ਹੈਲੋ, ਹਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰਿਆਂ ਦਾ ਕੀ ਹਾਲ ਚਾਲ ਹੈ ਜੀ? ਉਮੀਦ ਹੈ ਜੀ ਸਾਰੇ ਵਧੀਆ ਠੀਕ ਠਾਕ ਹੋਣਗੇ ਜੀ। ਸਾਰਿਆਂ ਨੂੰ ਸਪੈਸ਼ਲ ਤੁਹਾਡੇ ਲਈ ਇਹ ਕਲੈਕਸ਼ਨ ਕਲੈਕਟ ਕਰਕੇ ਮੈਂ ਲੈ ਕੇ ਆਈ ਹਾਂ। ਇਹ ਸਾਡੀ ਆਲ ਓਵਰ ਕਲੈਕਸ਼ਨ ਹੈ ਜੋ ਤੁਹਾਨੂੰ ਤੁਸੀਂ ਦੇਖ ਸਕਦੇ ਹੋ। ਅਲੱਗ-ਅਲੱਗ ਤਰ੍ਹਾਂ ਦੇ ਸੂਟਸ ਨੇ, ਸਾਰੇ ਹੀ ਤਰ੍ਹਾਂ ਦੇ। ਸਭ ਦੀ ਆਪੋ ਆਪਣੀ ਚੁਆਇਸ ਹੁੰਦੀ ਹੈ, ਟੇਸਟ ਹੁੰਦਾ, ਤਾਂ ਉਸ ਤਰ੍ਹਾਂ ਅਸੀਂ ਕਾਫੀ ਵੈਰਾਈਟੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈਗੀ ਆ, ਕਿਉਂਕਿ ਸਾਰੀ ਤਾਂ ਆਪਾਂ ਦਿਖਾ ਨਹੀਂ ਸਕਦੇ, ਬਟ ਕਾਫੀ ਆਰਟੀਕਲਸ ਅੱਜ ਮੈਂ ਲੈ ਕੇ ਆਈ ਹਾਂ ਇਸ ਵੀਡੀਓ ਵਿੱਚ, ਕਿਉਂਕਿ ਆਪਾਂ ਜਦੋਂ ਜ਼ਿਆਦਾ ਆਰਟੀਕਲਸ ਲੈ ਕੇ ਆਉਂਦੇ ਆ, ਜ਼ਿਆਦਾ ਵੀਡੀਓ ਲੌਂਗ ਹੋ ਜਾਂਦੀ ਹੈਗੀ ਹੈ, ਤਾਂ ਕਸਟਮਰ ਹੈ ਐਂਡ ਜੋ ਵਿਊਅਰਸ ਹੈ ਉਹ ਬੋਰ ਹੋ ਜਾਂਦੇ ਆ ਜੀ ਜ਼ਿਆਦਾ ਵੀਡੀਓ ਲੌਂਗ ਹੋਵੇ ਤਾਂ। ਸੋ ਆਪਾਂ ਤੁਸੀਂ ਵੈਰਾਈਟੀ ਦੇਖ ਸਕਦੇ ਹੈਗੇ, ਬਹੁਤ ਹੀ ਵਧੀਆ ਪ੍ਰਾਈਸਿਸ ਤੇ ਬਹੁਤ ਹੀ ਵਧੀਆ ਸੂਟਸ ਨੇ, ਸਰਦਾਰੀ ਸੂਟਸ ਨੇ। ਇਹ ਪਿਓਰ ਕਰੇਪ ਤੇ ਰਹਿਣ ਵਾਲੇ ਸੂਟਸ ਹੈ, ਹੈਂਡ ਵਰਕਸ ਵਾਲੇ ਸੂਟਸ ਹੈ ਆਪਣੇ ਕੋਲ। ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਚੱਲ ਰਹੇ ਨੇ, ਹੈਂਡ ਵਰਕ ਵਾਲੇ ਸੂਟਸ ਨੇ, ਬਹੁਤ ਹੀ ਸੋਹਣੇ ਚਨੂਨ ਦੇ ਦੁਪੱਟਿਆਂ ਦੇ ਨਾਲ ਸੂਟ ਨੇ। ਤਾਂ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਲੈ ਸਕਦੇ ਹੈਗੇ ਹੋ। ਸਾਰੇ ਹੀ ਪਾਰਟੀ ਵੇਅਰ ਕਲੈਕਸ਼ਨ ਹੈ ਜੀ ਜੋ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਸਾਰੇ ਹੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਸਾਰੇ ਹੀ ਆਰਟੀਕਲ ਬਹੁਤ ਹੀ ਪਿਆਰੇ ਨੇ, ਡਿਜ਼ਾਈਨਰ ਪੀਸਿਸ ਨੇ ਜੋ ਸਕਰੀਨ ਤੇ ਚੱਲ ਰਹੇ ਨੇ ਹੁਣ। ਬਹੁਤ ਹੀ ਸੋਹਣੇ ਸੂਟਸ ਨੇ ਜੀ। ਇਹ ਪ੍ਰਾਈਸ ਸਿਰਫ ਇਹਨਾਂ ਦਾ ਹੈਗਾ। ਤਾਂ ਇਸੇ ਤਰ੍ਹਾਂ ਅਲੱਗ-ਅਲੱਗ ਜੋ ਰੇਟਸ ਨੇ ਸਾਰੇ ਸੂਟਸ ਦੇ, ਬਹੁਤ ਹੀ ਰੀਜ਼ਨੇਬਲ ਰੇਟਸ ਨੇ, ਬਹੁਤ ਹੀ ਘੱਟ ਪ੍ਰਾਈਸਿਸ ਨੇ ਇਸ ਮਾਰਕੀਟ ਦੇ ਵਿੱਚ। ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਹੈ ਬਾਏ ਕਰ ਸਕਦੇ ਹੋ। ਸਿੰਗਲ ਸੂਟ ਵੀ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਇੱਕ ਤੋਂ ਜ਼ਿਆਦਾ ਲੈਣੇ ਹੋਣ ਤਾਂ ਉਹ ਵੀ ਲੈ ਸਕਦੇ ਹੈਗੇ ਹੋ। ਆਰਡਰ ਕਰਨ ਲਈ ਤੁਸੀਂ ਕੀ ਕਰਨਾ ਹੈਗਾ ਜੀ, ਜੋ ਵੀ ਤੁਹਾਡਾ ਸੂਟ ਫੇਵਰੇਟ ਹੈ, ਜੋ ਤੁਹਾਨੂੰ ਸੋਹਣਾ ਲੱਗ ਰਿਹਾ, ਤੁਸੀਂ ਉਸਦਾ ਸਕਰੀਨਸ਼ਾਟ ਲੈ ਕੇ ਜੋ ਨੰਬਰ ਸੀ ਦਿੱਤਾ ਹੋਇਆ WhatsApp ਵਾਲਾ, ਉਸ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੋ। ਸਾਨੂੰ ਪੁੱਛ ਸਕਦੇ ਹੋ, fabric ਬਾਰੇ ਦੁਬਾਰਾ ਪੁੱਛ ਸਕਦੇ ਹੋ ਅਗਰ ਪੁੱਛਣਾ ਹੈ, ਕੁਝ ਵੀ ਹੈ। ਕਈ ਵਾਰ ਹੁੰਦਾ ਨਾ ਲੈਂਥ ਕਿੰਨੀ ਹੈ, ਘੇਰਾ ਕਿੰਨਾ ਹੈ, ਦੁਪੱਟਾ ਕਿੰਨਾ ਹੈ, ਇਸ ਤਰ੍ਹਾਂ ਜੋ ਵੀ ਜਾਣਕਾਰੀ ਲੈਣੀ ਹੋਵੇ ਤੁਸੀਂ WhatsApp ਤੇ ਮੈਸੇਜ ਕਰਕੇ ਲੈ ਸਕਦੇ ਹੈਗੇ ਹੋ।